ਸਤਲੁਜ ਦਾ ਪਾਣੀ ਦਾ ਬਹਾਵ ਲਗਾਤਾਰ ਵਧਦਾ ਜਾ ਰਿਹਾ, ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਫਿਰੋਜ਼ਪੁਰ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ। ਜਿੱਥੇ ਕਈ ਸਰਹੱਦੀ ਇਲਾਕਿਆਂ ਦੇ ਵਿੱਚ ਮਾਰ ਕੀਤੀ ਹੋਈ ਹੈ, ਉੱਥੇ ਹੁਸੈਨੀਵਾਲਾ ਵੀ ਜਿਹੜਾ ਇਹ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਜਿੱਥੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ, ਉੱਥੇ ਵੀ ਪਾਣੀ ਪੂਰੀ ਤਰ੍ਹਾਂ ਭਰ ਚੁੱਕਾ ਤੇ ਸੜਕ ਜਿਹੜੀ ਉਹਦੀ ਟੁੱਟ ਚੁੱਕੀ ਹੈ, ਜਿਸ ਕਰਕੇ ਹਾਲਾਤ ਜਿਹੜੇ ਆ ਨਾਜ਼ੁਕ ਜਿਹੜੇ ਬਣਦੇ ਜਾ ਰਹੇ ਆ, ਕਿਉਂਕਿ ਪਿਛਲੇ ਦਿਨਾਂ 'ਚ ਵਿੱਚ ਪਾਣੀ ਜਿਹੜਾ ਘਟ ਗਿਆ ਸੀ, ਲੇਕਿਨ ਹੁਣ ਪਾਣੀ ਦਾ ਬਹਾਵ ਜਿਹੜਾ ਉਹ ਲਗਾਤਾਰ ਵਧਦਾ ਜਾ ਰਿਹਾ, ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਉੱਥੇ ਆ ਰਹੀਆਂ ਨੇ। ਭਾਜੀ, ਕੀ ਹਾਲਾਤ ਨੇ ਜੇ ਹੁਸੈਨੀਵਾਲਾ ਦੀ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਤਾਂ ਮਾੜੇ ਹੈ ਜੀ, ਪਾਣੀ ਬਹੁਤ ਜ਼ਿਆਦਾ ਆ ਚੁੱਕਾ ਹੈ। ਹੜ੍ਹ ਦੀ ਸਾਰੀ ਲਪੇਟ ਦੇ ਵਿੱਚ 20-22 ਪਿੰਡ ਆ ਗਏ ਨੇ। ਕਿਤੇ ਕੋਈ ਖਾਣ ਨੂੰ ਚੀਜ਼ ਨਹੀਂ ਰਹਿ ਗਈ, ਕੋਈ ਫਸਲ ਨਹੀਂ, ਡੰਗਰਾਂ ਪਸ਼ੂਆਂ ਤੇ ਕੋਈ ਤੂੜਾ ਚਾਰਾ ਨਹੀਂ ਰਹਿ ਗਿਆ।
ਜਿੱਥੇ ਰੀਟਰੀਟ ਜਿਹੜੀ ਸਰਮਨੀ ਹੁੰਦੀ ਆ, ਪਰੇਡ ਹੁੰਦੀ ਆ ਤੇ ਜਾਂ ਜਿੱਥੇ ਝੰਡਾ ਫਹਿਰਾਇਆ ਜਾਂਦਾ, ਉੱਥੇ ਦੇ ਕੀ ਹਾਲਾਤ ਆ?
ਉੱਥੇ ਦੇ ਹਾਲਾਤ ਵੀ ਮਾੜੇ ਆ ਜੀ, ਪਾਣੀ ਆ ਗਿਆ ਜੀ ਤੇ ਉੱਥੇ ਕੀ ਹੋਣਾ, ਸਾਰਾ ਕੁਝ ਬੰਦ ਪਿਆ ਜੀ। ਕੋਈ ਝੰਡੇ ਦੀ ਰਸਮ ਨਹੀਂ ਹੋ ਰਹੀ ਇਸ ਟਾਈਮ। ਉਹ ਕੋਈ ਸ਼ਾਮ ਨੂੰ ਜੇ ਕੋਈ 10 ਮਿੰਟ ਕਰਦੇ ਤੇ ਭਾਵੇਂ ਕਰਦੇ ਹੋਣਾ, ਪਤਾ ਰਾਹ ਹੀ ਸਾਰਾ ਟੁੱਟ ਗਿਆ, ਰਾਹ ਟੁੱਟ ਗਿਆ ਸਾਰਾ।
ਲੋਕਾਂ ਦਾ ਆਉਣ ਜਾਣ ਬੰਦ ਹੋ ਗਿਆ?
ਬੰਦ ਹੀ ਬੰਦ ਆ, ਬਿਲਕੁਲ ਬੰਦ ਆ। ਇਹਦਾ ਅੱਜ ਮੈਂ ਕਿਹਾ 10-15 ਦਿਨ ਹੋ ਗਏ ਬੰਦ ਹੋਏ ਨੂੰ। ਪਹਿਲੇ ਬੰਦ ਕਰਤਾ ਸੀ ਇਹਨਾਂ ਨੇ। ਜਦੋਂ ਪਾਣੀ ਟੁੱਟ ਗਿਆ ਫਿਰ ਤਾਂ ਬਿਲਕੁਲ ਹੀ ਬੰਦ ਹੋ ਗਿਆ ਜੀ। ਫਿਰ ਤਾਂ ਕਿਸੇ ਨੇ ਉਹ ਬਿਲਕੁਲ ਵੀ ਨਹੀਂ ਆਉਣਾ ਜਾਣਾ ਕਿਸੇ ਨੇ ਇੱਥੇ।
ਕਦੋਂ ਤੱਕ ਉਮੀਦ ਲੱਗਦੀ ਹੈ ਵੀ ਇਹ ਮਤਲਬ ਪਰੇਡ ਸ਼ੁਰੂ ਹੋ ਜਾਏਗੀ ਤੇ ਸਾਰਾ ਕੁਝ ਸਹੀ ਹੋ ਜਾਏਗਾ?
ਸਾਰੇ ਲੰਮਾ ਹੈ, ਕਿਉਂ ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਆ ਰਿਹਾ ਪਿੱਛੋਂ। ਫਿਰ ਰਾਤ ਦਾ ਕੱਲ੍ਹ ਦਾ ਫਿਰ ਡੇਢ ਫੁੱਟ ਫਿਰ ਵੱਧ ਗਿਆ ਤੇ ਪਾਣੀ ਦਾ ਫਿਰ ਵੀ ਹੋਰ ਵੀ ਵੱਧ ਸਕਦਾ, ਕੀ ਪਤਾ ਲੱਗਦਾ ਹੁਣ ਪਿੱਛੋਂ ਕਿੰਨਾ ਡੈਮਾਂ ਛੱਡੀ ਜਾਂਦੇ ਨੇ। ਪੌਂਗ ਡੈਮ ਇਹ, ਰਣਜੀਤ ਸਾਗਰ ਇਹ, ਭਾਖੜਾ ਡੈਮ ਇਹ, ਸਾਰੇ ਓਵਰਫਲੋ ਤੇ ਹੋਏ ਪਏ ਨੇ, ਸਾਰਾ ਪਾਣੀ ਤੇ ਇੱਧਰ ਹੀ ਆਉਣਾ ਜੀ।
ਦੇਖੋ, ਪਾਣੀ ਦੀ ਮਾਰ ਹੈ ਜਿਹੜੀ ਉਹ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਕਰਕੇ ਹੁਸੈਨੀਵਾਲਾ ਜੇ ਬਾਰਡਰ ਦੀ ਗੱਲ ਕੀਤੀ ਜਾਵੇ, ਜਿੱਥੇ ਰੀਟਰੀਟ ਸੈਰਾਮਨੀ ਹੁੰਦੀ ਆ, ਉਹਨੂੰ ਜਿਹੜਾ ਵੀ ਰੱਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਉਹਦੇ ਕੋਲ ਜਾਣਾ ਤਾਂ ਮਨਾ, ਲੇਕਿਨ ਉਹਦੀ ਸੜਕ ਜਿਹੜੀ ਆ ਟੁੱਟ ਚੁੱਕੀ ਆ, ਪਾਣੀ ਉੱਥੇ ਭਰਿਆ ਹੋਇਆ। ਹਾਲਾਤ ਜਿਹੜੇ ਆ ਉਹ ਉੱਥੇ ਵੀ ਜਿਹੜੇ ਆ ਮਾੜੇ ਹੁੰਦੇ ਜਾ ਰਹੇ ਆ, ਕਿਉਂਕਿ ਰਾਤ ਦਾ ਪਾਣੀ ਜਿਹੜਾ ਹੋਰ ਵਧਿਆ ਕਾਫੀ ਤੇ ਜਿਸ ਕਰਕੇ ਜਿਹੜੇ ਪਾਣੀ ਆ ਉਹਦਾ ਬਹਾਅ ਵਧਣ ਕਰਕੇ ਵੀ ਜਿਹੜੀ ਆ ਹਜੇ ਤੱਕ ਵੀ ਜਿਹੜੀ ਆ ਪਰੇਡ ਦੀ ਜਿਹੜੀ ਰਸਮ ਹੈ ਰੀਟਰੀਟ ਦੀ, ਉਹ ਹਜੇ ਜਿਹੜੀ ਆ ਸ਼ੁਰੂ ਨਹੀਂ ਕੀਤੀ ਗਈ, ਕਿਉਂਕਿ ਅਗਲੇ ਆਦੇਸ਼ਾਂ ਤੱਕ ਇਹ ਜਿਹੜੀ ਆ ਬੰਦ ਕੀਤੀ ਗਈ ਆ, ਕਿਉਂਕਿ ਹਜੇ ਪਾਣੀ ਦਾ ਬਹਾਅ ਬਹੁਤ ਤੇਜ਼ ਆ, ਪਾਣੀ ਲਗਾਤਾਰ ਵੱਧ ਰਿਹਾ। ਪਿਛਲੇ ਇੱਕ ਦੋ ਦਿਨ ਦੇ ਵਿੱਚ ਪਾਣੀ ਥੋੜਾ ਘਟਿਆ ਸੀਗਾ, ਲੇਕਿਨ ਉਹਦੇ ਪਾਣੀ ਦੇ ਆਉਣ ਕਰਕੇ ਜਿਹੜਾ ਹੁਣ ਦੁਬਾਰਾ ਉਹਦੇ ਨਾਲ ਸੜਕਾਂ ਵੀ ਟੁੱਟ ਚੁੱਕੀਆਂ ਤੇ ਪਾਣੀ ਹਜੇ ਵੀ ਅੰਦਰ ਜਿਹੜਾ ਭਰਿਆ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਪਰੇਡ ਜਿਹੜੀ ਉੱਥੇ ਨਹੀਂ ਹੋ ਸਕਦੀ ਤੇ ਲੋਕਾਂ ਦਾ ਆਣਾ ਜਾਣਾ ਪੂਰਨ ਤੌਰ ਤੇ ਜਿਹੜਾ ਉੱਥੇ ਜਿਹੜਾ ਬੰਦ ਕੀਤਾ ਹੋਇਆ, ਜਿਸ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਰਕੇ ਹਰ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਝੇਲਣੀਆਂ ਪੈ ਰਹੀਆਂ, ਕਿਉਂਕਿ ਜਿੱਥੇ ਪਿੰਡਾਂ ਦੇ ਵਿੱਚ ਮਾਰ ਪੈ ਰਹੀ ਆ, ਉੱਥੇ ਹੁਸੈਨੀਵਾਲਾ ਬਾਰਡਰ ਤੇ ਵੀ ਇਹਦੀ ਪਾਣੀ ਦੀ ਮਾਰ ਜਿਹੜੀ ਆ ਪੈਂਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਸਤਲੁਜ ਦਾ ਪਾਣੀ ਦਾ ਬਹਾਵ ਲਗਾਤਾਰ ਵਧਦਾ ਜਾ ਰਿਹਾ, ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਫਿਰੋਜ਼ਪੁਰ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ, ਜਿੱਥੇ ਕਈ ਸਰਹੱਦੀ ਇਲਾਕਿਆਂ ਦੇ ਵਿੱਚ ਮਾਰ ਕੀਤੀ ਹੋਈ ਹੈ, ਉੱਥੇ ਹੁਸੈਨੀਵਾਲਾ ਵੀ ਜਿਹੜਾ ਇਹ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਜਿੱਥੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ, ਉੱਥੇ ਵੀ ਪਾਣੀ ਪੂਰੀ ਤਰ੍ਹਾਂ ਭਰ ਚੁੱਕਾ ਤੇ ਸੜਕ ਜਿਹੜੀ ਉਹਦੀ ਟੁੱਟ ਚੁੱਕੀ ਹੈ, ਜਿਸ ਕਰਕੇ ਹਾਲਾਤ ਜਿਹੜੇ ਆ ਨਾਜ਼ੁਕ ਜਿਹੜੇ ਬਣਦੇ ਜਾ ਰਹੇ ਆ, ਕਿਉਂਕਿ ਪਿਛਲੇ ਦਿਨਾਂ 'ਚ ਵਿੱਚ ਪਾਣੀ ਜਿਹੜਾ ਘਟ ਗਿਆ ਸੀ, ਲੇਕਿਨ ਹੁਣ ਪਾਣੀ ਦਾ ਬਹਾਵ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ, ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਉੱਥੇ ਆ ਰਹੀਆਂ ਨੇ। ਭਾਜੀ, ਕੀ ਹਾਲਾਤ ਨੇ ਜੇ ਹੁਸੈਨੀਵਾਲਾ ਦੀ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਤਾਂ ਮਾੜੇ ਹੈ ਜੀ, ਪਾਣੀ ਬਹੁਤ ਜ਼ਿਆਦਾ ਆ ਚੁੱਕਾ ਹੈ। ਹੜ੍ਹ ਦੀ ਸਾਰੀ ਲਪੇਟ ਦੇ ਵਿੱਚ 20-22 ਪਿੰਡ ਆ ਗਏ ਨੇ। ਕਿਤੇ ਕੋਈ ਖਾਣ ਨੂੰ ਚੀਜ਼ ਨਹੀਂ ਰਹਿ ਗਈ, ਕੋਈ ਫਸਲ ਨਹੀਂ, ਡੰਗਰਾਂ ਪਸ਼ੂਆਂ ਤੇ ਕੋਈ ਤੂੜਾ ਚਾਰਾ ਨਹੀਂ ਰਹਿ ਗਿਆ।
ਜਿੱਥੇ ਰਿਟਰੀਟ ਜਿਹੜੀ ਸੈਰੇਮਨੀ ਹੁੰਦੀ ਆ, ਪਰੇਡ ਹੁੰਦੀ ਆ ਤੇ ਜਾਂ ਜਿੱਥੇ ਝੰਡਾ ਫਹਿਰਾਇਆ ਜਾਂਦਾ, ਉੱਥੇ ਦੇ ਕੀ ਹਾਲਾਤ ਆ?
ਉੱਥੇ ਦੇ ਹਾਲਾਤ ਵੀ ਮਾੜੇ ਆ ਜੀ, ਪਾਣੀ ਆ ਗਿਆ ਜੀ ਤੇ ਉੱਥੇ ਕੀ ਹੋਣਾ, ਸਾਰਾ ਕੁਝ ਬੰਦ ਪਿਆ ਜੀ। ਕੋਈ ਝੰਡੇ ਦੀ ਰਸਮ ਨਹੀਂ ਹੋ ਰਹੀ ਇਸ ਟਾਈਮ। ਉਹ ਕੋਈ ਸ਼ਾਮ ਨੂੰ ਜੇ ਕੋਈ 10 ਮਿੰਟ ਕਰਦੇ ਤੇ ਭਾਵੇਂ ਕਰਦੇ ਹੋਣਾ, ਪਤਾ ਰਾਹ ਹੀ ਸਾਰਾ ਟੁੱਟ ਗਿਆ, ਰਾਹ ਟੁੱਟ ਗਿਆ ਸਾਰਾ।
ਲੋਕਾਂ ਦਾ ਆਉਣ ਜਾਣ ਬੰਦ ਹੋ ਗਿਆ?
ਬੰਦ ਹੀ ਬੰਦ ਆ, ਬਿਲਕੁਲ ਬੰਦ ਆ। ਇਹਦਾ ਅੱਜ ਮੈਂ ਕਿਹਾ 10-15 ਦਿਨ ਹੋ ਗਏ ਬੰਦ ਹੋਏ ਨੂੰ। ਪਹਿਲੇ ਬੰਦ ਕਰਤਾ ਸੀ ਇਹਨਾਂ ਨੇ। ਜਦੋਂ ਪਾਣੀ ਟੁੱਟ ਗਿਆ ਫਿਰ ਤਾਂ ਬਿਲਕੁਲ ਹੀ ਬੰਦ ਹੋ ਗਿਆ ਜੀ। ਫਿਰ ਤਾਂ ਕਿਸੇ ਨੇ ਬਿਲਕੁਲ ਵੀ ਨਹੀਂ ਆਉਣਾ ਜਾਣਾ ਕਿਸੇ ਨੇ ਇੱਥੇ।
ਕਦੋਂ ਤੱਕ ਉਮੀਦ ਲੱਗਦੀ ਹੈ ਵੀ ਇਹ ਮਤਲਬ ਪਰੇਡ ਸ਼ੁਰੂ ਹੋ ਜਾਏਗੀ ਤੇ ਸਾਰਾ ਕੁਝ ਸਹੀ ਹੋ ਜਾਏਗਾ?
ਸਾਰੇ ਲੰਮਾ ਹੈ, ਕਿਉਂ ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਆ ਰਿਹਾ ਪਿੱਛੋਂ, ਫਿਰ ਰਾਤ ਦਾ ਕੱਲ੍ਹ ਦਾ ਫਿਰ ਡੇਢ ਫੁੱਟ ਫਿਰ ਵੱਧ ਗਿਆ ਤੇ ਪਾਣੀ ਦਾ ਫਿਰ ਵੀ ਹੋਰ ਵੀ ਵੱਧ ਸਕਦਾ। ਕੀ ਪਤਾ ਲੱਗਦਾ ਹੁਣ ਪਿੱਛੋਂ ਕਿੰਨਾ ਡੈਮਾਂ ਛੱਡੀ ਜਾਂਦੇ ਨੇ। ਪੌਂਗ ਡੈਮ ਇਹ, ਰਣਜੀਤ ਸਾਗਰ ਇਹ, ਭਾਖੜਾ ਡੈਮ ਇਹ, ਸਾਰੇ ਓਵਰਫਲੋ ਤੇ ਹੋਏ ਪਏ ਨੇ, ਸਾਰਾ ਪਾਣੀ ਤੇ ਇੱਧਰ ਹੀ ਆਉਣਾ ਜੀ।
ਦੇਖੋ, ਪਾਣੀ ਦੀ ਮਾਰ ਹੈ ਜਿਹੜੀ ਉਹ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਕਰਕੇ ਹੁਸੈਨੀਵਾਲਾ ਜੇ ਬਾਰਡਰ ਦੀ ਗੱਲ ਕੀਤੀ ਜਾਵੇ, ਜਿੱਥੇ ਰਿਟਰੀਟ ਸੈਰੇਮਨੀ ਹੁੰਦੀ ਆ, ਉਹਨੂੰ ਜਿਹੜਾ ਵੀ ਰੱਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਉਹਦੇ ਕੋਲ ਜਾਣਾ ਤਾਂ ਮਨਾ, ਲੇਕਿਨ ਉਹਦੀ ਸੜਕ ਜਿਹੜੀ ਆ ਟੁੱਟ ਚੁੱਕੀ ਆ, ਪਾਣੀ ਉੱਥੇ ਭਰਿਆ ਹੋਇਆ। ਹਾਲਾਤ ਜਿਹੜੇ ਆ ਉਹ ਉੱਥੇ ਵੀ ਜਿਹੜੇ ਆ ਮਾੜੇ ਹੁੰਦੇ ਜਾ ਰਹੇ ਆ, ਕਿਉਂਕਿ ਰਾਤ ਦਾ ਪਾਣੀ ਜਿਹੜਾ ਹੋਰ ਵਧਿਆ ਕਾਫੀ ਤੇ ਜਿਸ ਕਰਕੇ ਜਿਹੜੇ ਪਾਣੀ ਆ ਉਹਦਾ ਬਹਾਅ ਵਧਣ ਕਰਕੇ ਵੀ ਜਿਹੜੀ ਆ ਹਜੇ ਤੱਕ ਵੀ ਜਿਹੜੀ ਆ ਪਰੇਡ ਦੀ ਜਿਹੜੀ ਰਸਮ ਹੈ ਰਿਟਰੀਟ ਦੀ, ਉਹ ਹਜੇ ਜਿਹੜੀ ਆ ਸ਼ੁਰੂ ਨਹੀਂ ਕੀਤੀ ਗਈ, ਕਿਉਂਕਿ ਅਗਲੇ ਆਦੇਸ਼ਾਂ ਤੱਕ ਇਹ ਜਿਹੜੀ ਆ ਬੰਦ ਕੀਤੀ ਗਈ ਆ, ਕਿਉਂਕਿ ਹਜੇ ਪਾਣੀ ਦਾ ਬਹਾਅ ਬਹੁਤ ਤੇਜ਼ ਆ, ਪਾਣੀ ਲਗਾਤਾਰ ਵੱਧ ਰਿਹਾ। ਪਿਛਲੇ 1-2 ਦਿਨ ਦੇ ਵਿੱਚ ਪਾਣੀ ਥੋੜਾ ਘਟਿਆ ਸੀਗਾ, ਲੇਕਿਨ ਉਹਦੇ ਪਾਣੀ ਦੇ ਆਉਣ ਕਰਕੇ ਜਿਹੜਾ ਹੁਣ ਦੁਬਾਰਾ ਉਹਦੇ ਨਾਲ ਸੜਕਾਂ ਵੀ ਟੁੱਟ ਚੁੱਕੀਆਂ ਤੇ ਪਾਣੀ ਹਜੇ ਵੀ ਅੰਦਰ ਜਿਹੜਾ ਭਰਿਆ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਪਰੇਡ ਜਿਹੜੀ ਉੱਥੇ ਨਹੀਂ ਹੋ ਸਕਦੀ ਤੇ ਲੋਕਾਂ ਦਾ ਆਣਾ ਜਾਣਾ ਪੂਰਨ ਤੌਰ ਤੇ ਜਿਹੜਾ ਉੱਥੇ ਜਿਹੜਾ ਬੰਦ ਕੀਤਾ ਹੋਇਆ, ਜਿਸ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਰਕੇ ਹਰ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਝੇਲਣੀਆਂ ਪੈ ਰਹੀਆਂ, ਕਿਉਂਕਿ ਜਿੱਥੇ ਪਿੰਡਾਂ ਦੇ ਵਿੱਚ ਮਾਰ ਪੈ ਰਹੀ ਆ, ਉੱਥੇ ਹੁਸੈਨੀਵਾਲਾ ਬਾਰਡਰ ਤੇ ਵੀ ਇਹਦੀ ਪਾਣੀ ਦੀ ਮਾਰ ਜਿਹੜੀ ਆ ਪੈਂਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਸਤਲੁਜ ਦਾ ਪਾਣੀ ਦਾ ਬਹਾਵ ਲਗਾਤਾਰ ਵਧਦਾ ਜਾ ਰਿਹਾ, ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਫਿਰੋਜ਼ਪੁਰ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ। ਜਿੱਥੇ ਕਈ ਸਰਹੱਦੀ ਇਲਾਕਿਆਂ ਦੇ ਵਿੱਚ ਮਾਰ ਕੀਤੀ ਹੋਈ ਆ, ਉੱਥੇ ਹੁਸੈਨੀਵਾਲਾ ਵੀ ਜਿਹੜਾ ਇਹ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਜਿੱਥੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ, ਉੱਥੇ ਵੀ ਪਾਣੀ ਪੂਰੀ ਤਰ੍ਹਾਂ ਭਰ ਚੁੱਕਾ ਤੇ ਸੜਕ ਜਿਹੜੀ ਉਹਦੀ ਟੁੱਟ ਚੁੱਕੀ ਆ, ਜਿਸ ਕਰਕੇ ਹਾਲਾਤ ਜਿਹੜੇ ਆ ਨਾਜ਼ੁਕ ਜਿਹੜੇ ਬਣਦੇ ਜਾ ਰਹੇ ਆ, ਕਿਉਂਕਿ ਪਿਛਲੇ ਦਿਨਾਂ 'ਚ ਵਿੱਚ ਪਾਣੀ ਜਿਹੜਾ ਘਟ ਗਿਆ ਸੀ, ਲੇਕਿਨ ਹੁਣ ਪਾਣੀ ਦਾ ਬਹਾਵ ਜਿਹੜਾ ਉਹ ਲਗਾਤਾਰ ਵਧਦਾ ਜਾ ਰਿਹਾ, ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਉੱਥੇ ਆ ਰਹੀਆਂ ਨੇ। ਭਾਜੀ, ਕੀ ਹਾਲਾਤ ਨੇ ਜੇ ਹੁਸੈਨੀਵਾਲਾ ਦੀ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਤਾਂ ਮਾੜੇ ਹੈ ਜੀ, ਪਾਣੀ ਬਹੁਤ ਜ਼ਿਆਦਾ ਆ ਚੁੱਕਾ ਹੈ।
ਹੜ੍ਹ ਦੀ ਸਾਰੀ ਲਪੇਟ ਦੇ ਵਿੱਚ 20-22 ਪਿੰਡ ਆ ਗਏ ਨੇ। ਕਿਤੇ ਕੋਈ ਖਾਣ ਨੂੰ ਚੀਜ਼ ਨਹੀਂ ਰਹਿ ਗਈ, ਕੋਈ ਫਸਲ ਨਹੀਂ, ਡੰਗਰਾਂ ਪਸ਼ੂਆਂ ਤੇ ਕੋਈ ਤੂੜਾ ਚਾਰਾ ਨਹੀਂ ਰਹਿ ਗਿਆ।
ਜਿੱਥੇ ਰਿਟਰੀਟ ਜਿਹੜੀ ਸਰਮਨੀ ਹੁੰਦੀ ਆ, ਪਰੇਡ ਹੁੰਦੀ ਆ ਤੇ ਜਾਂ ਜਿੱਥੇ ਝੰਡਾ ਫਹਿਰਾਇਆ ਜਾਂਦਾ, ਉੱਥੇ ਤੇ ਕੀ ਹਾਲਾਤ ਆ?
ਉੱਥੇ ਦੇ ਹਾਲਾਤ ਵੀ ਮਾੜੇ ਆ ਜੀ। ਪਾਣੀ ਆ ਗਿਆ ਜੀ ਤੇ ਉੱਥੇ ਕੀ ਹੋਣਾ, ਸਾਰਾ ਕੁਝ ਬੰਦ ਪਿਆ ਜੀ। ਕੋਈ ਝੰਡੇ ਦੀ ਰਸਮ ਨਹੀਂ ਹੋ ਰਹੀ ਇਸ ਟਾਈਮ। ਉਹ ਕੋਈ ਸ਼ਾਮ ਨੂੰ ਜੇ ਕੋਈ 10 ਮਿੰਟ ਕਰਦੇ ਤੇ ਭਾਵੇਂ ਕਰਦੇ ਹੋਣਾ, ਪਤਾ ਰਾਹ ਹੀ ਸਾਰਾ ਟੁੱਟ ਗਿਆ, ਰਾਹ ਟੁੱਟ ਗਿਆ ਸਾਰਾ।
ਲੋਕਾਂ ਦਾ ਆਉਣ ਜਾਣ ਬੰਦ ਹੋ ਗਿਆ?
ਬੰਦ ਹੀ ਬੰਦ, ਬਿਲਕੁਲ ਬੰਦ ਆ। ਇਹਦਾ ਅੱਜ ਮੈਂ ਕਿਹਾ 10-15 ਦਿਨ ਹੋ ਗਏ ਬੰਦ ਹੋਏ ਨੂੰ। ਪਹਿਲੇ ਬੰਦ ਕਰਤਾ ਸੀ ਇਹਨਾਂ ਨੇ। ਜਦੋਂ ਪਾਣੀ ਟੁੱਟ ਗਿਆ ਫਿਰ ਤਾਂ ਬਿਲਕੁਲ ਹੀ ਬੰਦ ਹੋ ਗਿਆ ਜੀ। ਫਿਰ ਤਾਂ ਕਿਸੇ ਨੇ ਬਿਲਕੁਲ ਵੀ ਨਹੀਂ ਆਉਣਾ ਜਾਣਾ ਕਿਸੇ ਨੇ ਇੱਥੇ।
ਕਦੋਂ ਤੱਕ ਉਮੀਦ ਲੱਗਦੀ ਹੈ ਵੀ ਇਹ ਮਤਲਬ ਪਰੇਡ ਸ਼ੁਰੂ ਹੋ ਜਾਏਗੀ ਤੇ ਸਾਰਾ ਕੁਝ ਸਹੀ ਹੋ ਜਾਏਗਾ ਇੱਥੇ?
ਸਾਰੇ ਲੰਮਾ ਹੈ, ਕਿਉਂ ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਆ ਰਿਹਾ ਪਿੱਛੋਂ। ਫਿਰ ਰਾਤ ਦਾ ਕੱਲ੍ਹ ਦਾ ਫਿਰ ਡੇਢ ਫੁੱਟ ਫਿਰ ਵੱਧ ਗਿਆ ਤੇ ਪਾਣੀ ਦਾ ਫਿਰ ਵੀ ਹੋਰ ਵੀ ਵੱਧ ਸਕਦਾ। ਕੀ ਪਤਾ ਲੱਗਦਾ ਹੁਣ ਪਿੱਛੋਂ ਕਿੰਨਾ ਡੈਮਾਂ ਛੱਡੀ ਜਾਂਦੇ ਨੇ। ਪੌਂਗ ਡੈਮ ਇਹ, ਰਣਜੀਤ ਸਾਗਰ ਇਹ, ਭਾਖੜਾ ਡੈਮ ਇਹ, ਸਾਰੇ ਓਵਰਫਲੋ ਤੇ ਹੋਏ ਪਏ ਨੇ। ਸਾਰਾ ਪਾਣੀ ਤੇ ਇੱਧਰ ਹੀ ਆਉਣਾ ਜੀ।
ਦੇਖੋ, ਪਾਣੀ ਦੀ ਮਾਰ ਹੈ ਜਿਹੜੀ ਉਹ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਕਰਕੇ ਹੁਸੈਨੀਵਾਲਾ ਜੇ ਬਾਰਡਰ ਦੀ ਗੱਲ ਕੀਤੀ ਜਾਵੇ, ਜਿੱਥੇ ਰਿਟਰੀਟ ਸੈਰੇਮਨੀ ਹੁੰਦੀ ਆ, ਉਹਨੂੰ ਜਿਹੜਾ ਵੀ ਰੱਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਉਹਦੇ ਕੋਲ ਜਾਣਾ ਤਾਂ ਮਨਾ, ਲੇਕਿਨ ਉਹਦੀ ਸੜਕ ਜਿਹੜੀ ਆ ਟੁੱਟ ਚੁੱਕੀ ਆ, ਪਾਣੀ ਉੱਥੇ ਭਰਿਆ ਹੋਇਆ। ਹਾਲਾਤ ਜਿਹੜੇ ਆ ਉਹ ਉੱਥੇ ਵੀ ਜਿਹੜੇ ਆ ਮਾੜੇ ਹੁੰਦੇ ਜਾ ਰਹੇ ਆ, ਕਿਉਂਕਿ ਰਾਤ ਦਾ ਪਾਣੀ ਜਿਹੜਾ ਹੋਰ ਵਧਿਆ ਕਾਫੀ ਤੇ ਜਿਸ ਕਰਕੇ ਜਿਹੜੇ ਪਾਣੀ ਆ ਉਹਦਾ ਬਹਾਅ ਵਧਣ ਕਰਕੇ ਵੀ ਜਿਹੜੀ ਆ ਹਜੇ ਤੱਕ ਵੀ ਜਿਹੜੀ ਆ ਪਰੇਡ ਦੀ ਜਿਹੜੀ ਰਸਮ ਹੈ ਰਿਟਰੀਟ ਦੀ, ਉਹ ਹਜੇ ਜਿਹੜੀ ਆ ਸ਼ੁਰੂ ਨਹੀਂ ਕੀਤੀ ਗਈ, ਕਿਉਂਕਿ ਅਗਲੇ ਆਦੇਸ਼ਾਂ ਤੱਕ ਇਹ ਜਿਹੜੀ ਆ ਬੰਦ ਕੀਤੀ ਗਈ ਆ, ਕਿਉਂਕਿ ਹਜੇ ਪਾਣੀ ਦਾ ਬਹਾਅ ਬਹੁਤ ਤੇਜ਼ ਆ, ਪਾਣੀ ਲਗਾਤਾਰ ਵੱਧ ਰਿਹਾ। ਪਿਛਲੇ ਇੱਕ ਦੋ ਦਿਨ ਦੇ ਵਿੱਚ ਪਾਣੀ ਥੋੜਾ ਘਟਿਆ ਸੀਗਾ, ਲੇਕਿਨ ਉਹਦੇ ਪਾਣੀ ਦੇ ਆਉਣ ਕਰਕੇ ਜਿਹੜਾ ਹੁਣ ਦੁਬਾਰਾ ਉਹਦੇ ਨਾਲ ਸੜਕਾਂ ਵੀ ਟੁੱਟ ਚੁੱਕੀਆਂ ਤੇ ਪਾਣੀ ਹਜੇ ਵੀ ਅੰਦਰ ਜਿਹੜਾ ਭਰਿਆ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਪਰੇਡ ਜਿਹੜੀ ਉੱਥੇ ਨਹੀਂ ਹੋ ਸਕਦੀ ਤੇ ਲੋਕਾਂ ਦਾ ਆਣਾ ਜਾਣਾ ਪੂਰਨ ਤੌਰ ਤੇ ਜਿਹੜਾ ਉੱਥੇ ਜਿਹੜਾ ਬੰਦ ਕੀਤਾ ਹੋਇਆ, ਜਿਸ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਰਕੇ ਹਰ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਝੇਲਣੀਆਂ ਪੈ ਰਹੀਆਂ, ਕਿਉਂਕਿ ਜਿੱਥੇ ਪਿੰਡਾਂ ਦੇ ਵਿੱਚ ਮਾਰ ਪੈ ਰਹੀ ਆ, ਉੱਥੇ ਹੁਸੈਨੀਵਾਲਾ ਬਾਰਡਰ ਤੇ ਵੀ ਇਹਦੀ ਪਾਣੀ ਦੀ ਮਾਰ ਜਿਹੜੀ ਆ ਪੈਂਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.